ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਪੂਰੀ ਦੁਨੀਆ ਨੂੰ ਦਿਖਾ ਰਹੀਆਂ ਨਵੀਆਂ ਰਾਹਾਂ। ਉਹਨਾਂ ਨੇ ਵਿਖਾਇਆ, ਉਹਨਾਂ ਨੇ ਵਿਖਾਇਆ ਕਿਵੇਂ ਮਲਕ ਭਾਗੋ ਦੀ ਚੋਪੜੀ ਰੋਟੀ ਗਰੀਬਾਂ ਦਾ ਖੂਨ ਚੂਸ ਕੇ ਕਮਾਈ ਸੀ ਤੇ ਭਾਈ ਲਾਲੋ ਦੀ ਰੁੱਖੀ ਸੁੱਖੀ ਰੋਟੀ ਕਿੱਦਾਂ ਹੱਕ ਹਲਾਲ ਤੇ ਸੱਚ ਦੀ ਕਮਾਈ ਸੀ। ਉਹਨਾਂ ਦੇ ਮੁਤਾਬਿਕ ਉਹਨਾਂ ਦੇ ਮੁਤਾਬਿਕ ਉਹ ਵਿੱਦਿਆ ਪੜ੍ਹਨ ਦਾ ਕੀ ਫਾਇਦਾ ਜੋ ਮਾਇਆ ਦਾ ਜੰਜਾਲ ਨਾ ਤੋੜ ਸਕੇ, ਤੇ ਉਹ ਧਰਮਾਂ ਦਾ ਕੀ ਫਾਇਦਾ ਜੋ ਮਨੁੱਖਤਾ ਨੂੰ ਮਨੁੱਖਤਾ ਨਾਲ ਨਾ ਜੋੜ ਸਕੇ। ਵੱਡੇ ਵੱਡੇ ਜ਼ਾਲਮਾਂ ਨੂੰ ਵੱਡੇ ਵੱਡੇ ਜ਼ਾਲਮਾਂ ਨੂੰ ਉਹਨਾਂ ਨੇ ਆਪਣੇ ਵਿਚਾਰਾਂ ਨਾਲ ਝੁਕਾ ਦਿੱਤਾ। ਵੰਡ ਛਕੋ, ਕਿਰਤ ਕਰੋ ਤੇ ਨਾਮ ਜਪਣ ਦਾ ਰਸਤਾ ਦਿਖਾ ਦਿੱਤਾ, ਤੇ ਨਾਮ ਜਪਣ ਦਾ ਰਸਤਾ ਦਿਖਾ ਦਿੱਤਾ।